ਆਹ ਦੇਖੋ ਜੀ, ਇਸ ਠੱਗ ਦਾ ਚੈਨਲ ਹੈ ਇਹ। ਇਹ ਠੱਗ ਨੇ ਵੀਡੀਓ ਪਾਈ ਸੀ ਚਾਰ ਦਿਨ ਪਹਿਲਾਂ। ਆਹ ਵੀਡੀਓ ਦੇ ਵਿੱਚ ਹੈ, ਪਲੀਜ਼ ਹੈਲਪ ਜ਼ਰੂਰ ਕਰਿਓ ਸਾਰੇ ਜਣੇ, ਠੀਕ ਹੈ ਜੀ। ਆਹ ਵੀਡੀਓ ਪਾਈ ਸੀ, ਉਸ ਤੋਂ ਬਾਅਦ ਇਹਦੇ ਇੱਕ, ਦੋ, ਤਿੰਨ ਤੇ ਚਾਰ, ਚਾਰ ਵਲੌਗ ਆ ਚੁੱਕੇ ਨੇ, ਯਾਨੀ ਕਿ ਟੋਟਲ ਚਾਰ ਦਿਨ ਆਹ ਲੰਘ ਗਏ ਤੇ ਪੰਜਵਾਂ ਦਿਨ ਆਹ ਲੰਘ ਗਿਆ। ਇਹ ਮਾਂ ਦੇ ਪੁੱਤ ਨੇ ਹਜੇ ਤੱਕ ਕੋਈ ਸਟੇਟਮੈਂਟ ਨਹੀਂ ਦਿੱਤੀ ਆਪਣੀ ਤੇ ਪੈਸੇ ਜਨਤਾ ਤੋਂ ਇਹ ਪਤਾ ਨਹੀਂ ਕਿੰਨੇ ਹੀ ਇਕੱਠੇ ਕਰ ਗਿਆ, ਠੀਕ ਹੈ ਜੀ। ਲੋਕਾਂ ਦਾ ਇਹ ਇਮੋਸ਼ਨਲ ਅਤਿਆਚਾਰ ਕਰਦਾ ਹੈ। ਤੇ ਇਦੋਂ ਬਾਅਦ ਇਹਦੇ ਇੰਸਟਾਗ੍ਰਾਮ ਪੇਜ ਤੇ ਆਉਂਦੇ ਆ, ਜਿਹੜਾ ਆਪਦੀ ਜਨਾਨੀ ਦਿਖਾਏ ਬਿਨਾਂ ਕਦੇ ਆਵਾਜ਼ ਨਹੀਂ ਆਉਂਦਾ, ਤੇ ਆਹ ਹੁਣ ਵੀ ਹੁਣੀ ਸਟੋਰੀ ਪਾ ਕੇ ਹਟਿਆ ਹਜੇ ਇੱਕ ਘੰਟਾ ਪਹਿਲਾਂ। ਲੈ, ਜਨਾਨੀ ਨਾਲ ਭੈਣ ਚੋ ਲੜਦਾ, ਠੀਕ ਹੈ, ਲੋਕਾਂ ਤੋਂ ਜਿਹੜੇ ਪੈਸੇ ਖਾਦੇ ਨੇ ਉਹਦਾ ਹਿਸਾਬ ਕਿਤਾਬ ਕੌਣ ਦੇਊਗਾ? ਤੇ ਇਹਨੇ ਹਨਾ ਅੱਜ ਤੋਂ ਕੁਛ ਚਾਰ ਪੰਜ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ, ਉਰੇ ਉਰੇ ਸੀ ਵੀਡੀਓ, ਇਹ ਤੋਂ ਬਾਅਦ ਉਰੇ ਵੀਡੀਓ ਸੀ, ਠੀਕ ਹੈ, ਜਿਹਦੇ ਵਿੱਚ ਇਹਨੇ ਹੈਲਪ ਦੀ ਪੁਕਾਰ ਕੀਤੀ ਸੀ ਤੇ ਆਪਦਾ ਕਿਊ ਆਰ ਕੋਡ ਦਿੱਤਾ ਸੀ। ਇਹ ਬੰਦਾ ਸਾਲਾ ਪੈਸੇ ਹੀ ਖਾ ਗਿਆ ਤੇ ਵੀਡੀਓ ਡਿਲੀਟ ਕਰ ਗਿਆ। ਮੁੜ ਕੇ ਕਹਿੰਦਾ ਮੈਂ ਸਟੇਟਮੈਂਟਾਂ ਦਊਂਗਾ, ਨਾ ਕੋਈ ਸਟੇਟਮੈਂਟ ਆਈ। ਮੁੜ ਕੇ ਇਹਦੀਆਂ ਜਨਾਨੀ ਦੀਆਂ ਹੀ ਫੋਟੋਆਂ ਆਉਂਦੀਆਂ ਨੇ। ਤੇ ਅੱਛਾ, ਘਰੇ ਵਲੌਗ ਬਣਾਏ ਜਾ ਰਹੇ ਨੇ, ਮੰਮੀ ਮੇਰੀ ਭੱਜ ਗਈ, ਮੰਮੀ ਨੂੰ ਤਲਾਕ ਦੇਤਾ, ਨੂੰਹ ਸੱਸ ਦੀ ਲੜਾਈ ਹੋ ਗਈ, ਘਰੋਂ ਕੱਢਤੀ ਨੂੰਹ, ਭਾਬੀ ਦਾ ਫੇਸ ਰਿਵੀਲ ਕਰਤਾ, ਮੰਮੀ ਦਾ ਵਿਆਹ ਕਰਤਾ। ਉਹ ਸਟੇਟਮੈਂਟਾਂ ਤਾਂ ਦੇ ਦੇ ਮਾਮਾ, ਸਟੇਟਮੈਂਟਾਂ ਕਿਹਨੇ ਦੇਣੀਆਂ ਸੀ? ਤੇਰੀ ਭੂਆ ਦਾ ਮੁੰਡਾ ਹੋਊਗਾ ਸਟੇਟਮੈਂਟਾਂ ਦੇਣਾ? ਸਟੇਟਮੈਂਟਾਂ ਦੇ ਕੇ ਜਾ।